ਪਿੱਪਲ ਦਿਆ ਪੱਤਿਆ ਵੇ ਕਿਉਂ ਖੜਖੜ ਲਾਈ ਐ, ਝੜ ਗਏ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਐ।
ਹੂੰ।
ਜਦੋਂ ਪੁਰਾਣਿਆਂ ਨੇ ਜਿਨ੍ਹਾਂ ਦੇ ਜ਼ਿੰਮੇਵਾਰੀ ਸੀ, ਜੇ ਉਹ ਤੁਸੀਂ ਜ਼ਿੰਮੇਵਾਰੀ ਤੋਂ ਭੱਜੋਗੇ ਤਾਂ ਫਿਰ ਕੋਈ ਨਾ ਕੋਈ ਤਾਂ ਜ਼ਿੰਮੇਵਾਰੀ ਉਠਾਵੇਗਾ। ਜਸਵੰਤ ਸਿੰਘ ਕੰਵਲ ਸਾਹਿਬ ਹੋਰਾਂ ਦਾ ਇੱਕ ਨੋਵਲ ਸੀ, ਉਹਦਾ ਨਾਮ ਆ ਐਨਿਆਂ 'ਚ ਉੱਠੋ ਸੂਰਮਾ। ਮੈਨੂੰ ਉਹ ਟਾਈਟਲ ਅਕਸਰ ਇਦਾਂ ਯਾਦ ਆ ਜਾਂਦਾ ਕਿ ਵੀ ਕਿਤੇ ਨਾ ਕਿਤੇ ਜਦੋਂ ਅਸੀਂ Lakadbaggey ਬਣਾ ਰਹੇ ਸੀ, ਸਾਡੇ ਮਨ ਦੇ ਵਿੱਚ ਵੀ ਇਹ ਇੱਕ ਡਰ ਵੀ ਸੀ, ਪਰ ਇੱਕ ਇਹ ਚੈਲੰਜ ਵੀ ਸੀ ਕਿ ਯਾਰ ਕਿਸੇ ਨਾ ਕਿਸੇ ਨੂੰ ਤਾਂ subject related content based cinema series Punjab ਦੇ ਵਿੱਚ ਬਣਾਉਣੀਆਂ ਪੈਣਗੀਆਂ, ਜੋ ਇਸ ਵੇਲੇ ਪੰਜਾਬੀ ਸਿਨੇਮਾ ਦਾ ਹਾਲ ਹੋ ਰਿਹਾ। ਮੈਂ ਐਜ਼ ਏ ਦਰਸ਼ਕ ਪਹਿਲਾਂ, ਜੇ ਸਾਨੂੰ ਜੋ ਸਾਡੀ ਰੂਹ ਦੀ ਖੁਰਾਕ ਹੈ, ਜੋ ਸਾਡਾ ਸਿਨੇਮਾ ਉਹ ਸਾਨੂੰ ਨਹੀਂ ਦੇ ਪਾ ਰਿਹਾ, ਤਾਂ ਸਾਨੂੰ ਕਿਤੇ ਨਾ ਕਿਤੇ ਉਹਦੇ ਬਾਰੇ ਰੀਥਿੰਕ ਕਰਨਾ ਪਵੇਗਾ। ਜਦੋਂ ਮੈਂ Lakadbaggey ਤੇ ਆਵਾਂ ਤੇ ਮੇਰੇ Lakadbaggey ਤੋਂ ਪਹਿਲਾਂ ਇੱਕ ਜਰਨੀ ਹੈ ਜਿਹਦੇ ਵਿੱਚ ਕਾਫੀ ਮੇਰੇ ਕੋਲੇ ਸਕ੍ਰਿਪਟਾਂ ਆ ਰਹੀਆਂ ਸੀ, ਮੈਂ ਰੀਡ ਕਰਦਾ, ਮੈਂ ਛੱਡ ਦਿੰਦਾ। ਲੱਗਦਾ ਸੀ ਕਿ ਯਾਰ ਕਿ ਲੈ ਦੇ ਕੇ ਮੁੜ ਤੁੜ ਕੇ ਅਸੀਂ ਉੱਥੇ ਵਿਆਹਾਂ ਤੇ ਉੱਥੇ ਉਹੀ ਇੱਕ ਪੰਜ ਚਾਰ ਕਾਮੇਡੀ ਦੀਆਂ ਗੱਲਾਂ ਬਾਤਾਂ ਨੇ, ਉੱਥੇ ਫਸੇ ਪਏ ਹਾਂ, ਉਹੀ ਟੀਮ, ਉਹੀ ਚੀਜ਼ਾਂ, ਉਸ ਤੋਂ ਅੱਗੇ ਕਿਵੇਂ ਨਿਕਲੀਏ।
ਉਹੀ ਟੀਮ ਬਸ। ਹੂੰ।
ਜਦੋਂ ਹੀ ਸਾਡੇ ਕੋਲੇ ਮੇਰੇ ਕੋਲੇ ਆਪਣਾ ਮੁੰਡਾ ਅਰਮਨ ਸਿੱਧੂ, ਜੋ ਉਹਦਾ ਕੋ ਪ੍ਰੋਡਿਊਸਰ ਵੀ ਹੈ, ਰਿਸ਼ਵ ਸ਼ਰਮਾ ਮੁੰਡਾ ਜਿਹਨੇ ਇਹ Lakadbaggey series ਲਿਖੀ ਆ, ਉਹ ਕਹਿੰਦਾ ਮੈਂ ਤੁਹਾਨੂੰ ਇੱਕ ਲੜਕੇ ਨੂੰ ਮਿਲਾਉਣਾ ਚਾਹੁੰਦਾ ਜੀ ਵੀ ਉਹਦੇ ਕੋਲੇ ਇੱਕ ਕਹਾਣੀ ਹੈ, ਇੱਕ ਵਾਰੀ ਤੁਸੀਂ ਸੁਣੋ।
ਜੀ। ਹੂੰ। ਹੂੰ।
ਮੈਂ ਕਿਹਾ ਮੋਸਟ welcome. ਉਹਨੇ ਮੈਨੂੰ ਦਸ ਕੁ ਮਿੰਟਾਂ ਦੇ ਵਿੱਚ ਇੱਕ ਮੋਟਾ ਜਿਹਾ ਥੀਮ ਦੱਸਿਆ।
ਜੀ।
ਕਹਿੰਦਾ ਕਹਿੰਦਾ ਇੱਦਾਂ ਕਰਕੇ ਐਗਜ਼ਾਮ ਸਕੈਮ ਜੋ ਹੁੰਦੇ ਨੇ ਉਸ ਦੇ ਉੱਪਰ ਇੱਕ ਸੀਰੀਜ਼ ਹੈ। ਮੈਨੂੰ ਇੰਨੀ ਗੱਲ ਪਤਾ ਲੱਗ ਗਈ ਕਿ ਇਹਦੇ ਮੁੰਡੇ ਦੇ ਕੋਲੇ ਉਹ ਕਹਾਣੀ ਹੈ ਜੋ ਮੈਂ ਲੱਭ ਰਿਹਾ ਸੀ ਇਹ ਕਹਾਣੀ।